ਜਿਹੜਾ ਡੌਰੀ ਸਿਸਟਮ ਸੀ ਨਾ ਜੀ, ਉਹ ਪਹਿਲੋਂ ਸੀਗਾ ਕਿ ਘਰ ਦੀਆਂ ਬੇਸਿਕ ਨੀਡਸ ਹੁੰਦੀਆਂ ਸੀ ਤੇ ਉਹ ਜ਼ਰੂਰੀ ਹੁੰਦਾ ਸੀ ਵੀ ਇੱਕ ਪਲੰਘ ਲੈ ਕੇ ਆਵੇ, ਮੰਜਾ ਹਨਾ, ਡਾਈਨਿੰਗ ਟੇਬਲ ਲੈ ਕੇ ਆਵੇ ਤੇ ਗੈਸ ਚੁੱਲ੍ਹਾ ਤੇ ਅਲਮਾਰੀ ਲੈ ਕੇ ਆਵੇ, ਫਰਿੱਜ ਲੈ ਕੇ ਆਵੇ ਤੇ ਕੁੜੀ ਮੋਟਰਸਾਈਕਲ ਜ਼ਰੂਰ ਲੈ ਕੇ ਆਵੇ। ਥੋੜ੍ਹੇ ਵੱਡੇ ਘਰ ਵਾਲੇ ਸੋਚਦੇ ਸੀ ਮਰੂਤੀ ਲੈ ਕੇ ਆਵੇ, ਹਨਾ। ਤੇ ਉਹ ਬੜਾ ਕਲੀਅਰ ਕੱਟ ਡੌਰੀ ਸਿਸਟਮ ਸੀਗਾ ਇੱਕ, ਹਨਾ, ਉਹ ਨਜ਼ਰ ਆ ਜਾਂਦਾ ਸੀ। ਤੇ ਉਹ ਹੁਣ ਸ਼ੇਪ ਬਦਲ ਗਈ ਹੈ, ਕਿਤੇ ਨਾ ਕਿਤੇ ਚੀਜ਼ਾਂ ਅਜੇ ਵੀ ਹੈਗੀਆਂ ਨੇ। ਹੁਣ ਚਾਹੇ ਤਾਂ ਕੁੜੀ ਦੇ ਨਾਂ 'ਤੇ ਬੈਂਕ 'ਚ ਪੈਸੇ ਇੰਨੇ ਪਏ ਨੇ, ਪਤਾ ਕਿ ਬਾਅਦ 'ਚ ਉਹਦੇ ਹੀ ਨੇ, ਜਾਂ ਕੋਈ ਪ੍ਰਾਪਰਟੀ ਹੈ ਉਹਦੇ ਕੋਲ, ਉਹ ਉਹਦੇ ਨਾਂ 'ਤੇ ਹੈ, ਜਾਂ ਕੋਈ ਲਗਜ਼ਰੀ ਕਾਰ ਲੈ ਕੇ ਦੇ ਦਿੱਤੀ। ਡੌਰੀ ਦੋ ਤਰ੍ਹਾਂ ਦੀ ਹੈ। ਇੱਕ ਤਾਂ ਜੇ ਕੋਈ ਪਿਓ ਸੋਚਦਾ ਹੈ ਜਾਂ ਮਾਂ ਸੋਚਦੀ ਹੈ ਕਿ ਮੇਰੇ ਦੋ ਪੁੱਤ ਨੇ, ਇਹਨਾਂ ਲਈ ਮੈਂ ਇੰਨਾ ਕੁਛ ਕੀਤਾ ਹੋਇਆ, ਇਹ ਸਾਡੀ ਬੱਚੀ ਜਦੋਂ ਜਾਏਗੀ ਅਸੀਂ ਇਹਨੂੰ ਵੀ ਕੁਛ ਆਪਣੇ ਵੱਲੋਂ ਸ਼ਗਨ ਪਿਆਰ ਦੇ ਕੇ ਭੇਜਣਾ, ਉਹ ਹੋਰ ਗੱਲ ਹੈ, ਹੈ ਨਾ, ਕਿ ਉਹਨਾਂ ਦਾ ਵੀ ਇੱਕ ਚਾਅ ਹੈ, ਸਾਡੀ ਬੇਟੀ ਹੈ। ਉਹ ਆਪਣੀ ਜੇ ਵਿਆਹ ਤੋਂ ਪਹਿਲਾਂ ਬੇਟੀ ਨੂੰ ਕਾਰ ਗਿਫਟ ਕਰ ਦੇਣ ਫਿਰ ਕਿੱਡੀ ਕੁ ਵੱਡੀ ਗੱਲ ਹੈ ਕਿਤੇ, ਅਤੇ ਜੇ ਵਿਆਹ ਤੋਂ ਬਾਅਦ ਕਰ ਦੇਣ ਤਾਂ ਉਹ ਡੌਰੀ ਕੰਸੀਡਰ ਹੋ ਜਾਏਗੀ। ਇਹ ਮਿਊਚੁਅਲ ਅੰਡਰਸਟੈਂਡਿੰਗ ਹੈ। ਜਿੱਥੇ ਇੱਕ ਚੀਜ਼ ਦੀ ਗਰੀਡ ਹੈ, ਆਸ ਰੱਖੀ ਜਾਂਦੀ ਹੈ, ਫਿਰ ਆਸ ਤੋਂ ਅੱਗੇ ਵੱਧ ਕੇ ਜੇ ਉਹਨੂੰ ਮੰਗਿਆ ਜਾਂਦਾ, ਉਸ ਤੋਂ ਵੀ ਗੰਦੀ ਗੱਲ ਜੇ ਉਹਦੇ ਲਈ ਤੰਗ ਕੀਤਾ ਜਾਂਦਾ, ਇਸ ਤੋਂ ਗੰਦਾ ਘਟੀਆ ਕ੍ਰਾਈਮ ਹੋਰ ਕੋਈ ਨਹੀਂ। ਹਰ ਬੰਦਾ ਆਪਣੇ ਬੱਚੇ ਲਈ ਆਪਣੇ ਵਿੱਤ ਮੁਤਾਬਕ ਬੈਸਟ ਕਰਦਾ, ਠੀਕ ਹੈ। ਔਰ ਜਿੱਥੇ ਡੌਰੀ ਦੀ ਸਮੈਲ ਆ ਰਹੀ ਹੋਵੇ, ਮੈਂ ਮੁੰਡਿਆਂ ਨੂੰ ਕਵਾਂਗਾ, ਬੱਚਿਆਂ ਨੂੰ ਕਵਾਂਗਾ, ਨੌਜਵਾਨਾਂ ਨੂੰ ਕਿ ਜੇ ਸਤਿਗੁਰੂ ਦੇ ਮੰਨਣ ਵਾਲੇ ਹੋ, ਕਿਸੇ ਮਰਦ ਦੇ ਜਾਏ ਹੋ, ਤੇ ਦਾਜ ਦਹੇਜ ਨੂੰ ਨਾ ਕਹਿਣਾ ਸਿੱਖੋ। ਘਰਦਿਆਂ ਨਾਲ ਇਸ ਗੱਲ 'ਤੇ ਲੜਨਾ ਸਿੱਖੋ ਕਿ ਮੈਂ ਇਸ ਚੀਜ਼ ਦੇ ਖਿਲਾਫ ਹਾਂ, ਇਹ ਚੀਜ਼ ਖਤਮ ਹੋ ਜਾਏਗੀ। ਤੁਹਾਡੀ ਮਿਊਚੁਅਲ ਅੰਡਰਸਟੈਂਡਿੰਗ ਨਾਲ ਕਿੱਥੇ ਕੀ ਹੈ ਉਹਦੇ ਨਾਲ ਸਾਨੂੰ ਕੋਈ ਮੈਟਰ ਨਹੀਂ, ਪਰ ਜਿੱਥੇ ਇੰਟੈਂਸ਼ਨਲੀ ਡੌਰੀ ਹੈਗੀ ਹੈ ਉਹ ਬਹੁਤ ਗਲਤ ਹੈ, ਉਹਦੇ ਖਿਲਾਫ ਲੜੋ।
ਜੀ। ਜੀ ਭਾਜੀ, ਇੱਕ ਨਾ ਅੱਜ ਕੱਲ੍ਹ ਡੌਰੀ ਨੂੰ ਗਿਫਟ ਦਾ ਨਾਮ ਦੇਤਾ ਹੈ, ਤਾਂ ਮੈਂ ਤੁਹਾਨੂੰ ਪੁੱਛੂੰ।
ਉਹ ਮੈਂ ਪਹਿਲੋਂ ਕਿਹਾ ਤੁਹਾਨੂੰ, ਹਾਂ,
ਬਿਲਕੁਲ, ਤੁਹਾਨੂੰ ਗਿਫਟਸ ਮਿਲੇ ਤੁਹਾਡੇ ਵਿਆਹ ਤੇ?
ਮੇਰੇ ਮਤਲਬ ਸਾਡੇ ਉਹ ਵਿਚਾਰੇ ਦੇਣ ਵਾਲੇ ਵੀ ਉੱਦਾਂ ਦੇ ਸੀ ਅਤੇ ਮੈਂ ਵੀ ਉੱਦਾਂ ਦਾ ਹੀ ਸੀ। ਸਾਡੇ ਕੋਲ ਇੱਦਾਂ ਜਿਹੜੇ ਮਾਹੌਲ 'ਚ ਜਿਹੜੇ ਵਿਆਹ ਹੋਏ ਉਦੋਂ ਕਪੈਸਿਟੀ ਵੀ ਨਹੀਂ ਸੀ, ਪਰ ਮੇਰਾ ਵਿਆਹ ਹੀ ਇਸ ਸ਼ਰਤ 'ਤੇ ਹੋਇਆ ਸੀ। ਮੈਂ ਆਪਣੀ ਵਾਈਫ ਨੂੰ ਇਹੀ ਕਿਹਾ ਸੀਗਾ ਕਿ ਜੇ ਮੇਰੇ ਘਰ ਕੋਈ ਸਹੁਰਿਆਂ ਨੇ ਪਲੰਘ ਲੈ ਦਿੱਤਾ ਤਾਂ ਮੈਨੂੰ ਉਹ 'ਤੇ ਨੀਂਦ ਨਹੀਂ ਆਉਣੀ, ਮੈਨੂੰ ਲੱਗਣਾ ਕਿਸੇ ਦਾ। ਜੇ ਉਹਨਾਂ ਨੇ ਕੋਈ ਅਲਮਾਰੀ ਦੇ ਦਿੱਤੀ, ਮੇਰੇ 'ਚ ਕੱਪੜੇ ਨਹੀਂ ਰੱਖੇ ਜਾਣੇ, ਵੀ ਇਹ ਤਾਂ ਮੇਰੀ ਹੈ ਨਹੀਂ, ਇਹ ਤਾਂ ਕਿਸੇ ਦੀ ਹੈ। ਸੋ ਮੇਰਾ ਫੰਡਾ ਬਿਲਕੁਲ ਕਲੀਅਰ ਸੀਗਾ ਕਿ ਮੈਂ ਉਹਨਾਂ ਨੂੰ ਮੇਰੇ ਵੱਲੋਂ ਸਖਤੀ ਨਾਲ ਕਹਿ ਦਿਓ, ਹੋ ਸਕਦਾ ਕਿ ਉਹਨਾਂ ਨਾਲੋਂ ਮੇਰੇ ਘਰ 'ਚ ਦੋ ਚੀਜ਼ਾਂ ਘੱਟ ਹੋਣ, ਔਰ ਉਦੋਂ ਸੀਗੀਆਂ ਵੀ, ਮੈਂ ਦੋ ਕਹੀਆਂ, ਤਿੰਨ ਘੱਟ ਸੀ ਉਹਨਾਂ ਨਾਲੋਂ ਖੈਰ, ਪਰ ਮੈਂ ਕਿਹਾ ਮੈਂ ਆਪ ਕਮਾਵਾਂਗਾ, ਆਪ ਬਣਾਵਾਂਗਾ ਅਤੇ ਉਹ ਤੂੰ ਵਰਤੇਂਗੀ, ਮੈਨੂੰ ਖੁਸ਼ੀ ਹੋਏਗੀ। ਤੇਰੇ ਗੱਡੇ 'ਚੋਂ ਉਤਰੀ, ਤੇਰੇ ਟਰਾਲੇ 'ਚੋਂ ਉਤਰੀ ਅਤੇ ਮੈਂ ਆਪਣੇ ਘਰ ਵਰਤਾਂਗਾ, ਮੈਨੂੰ ਲਾਈਫ ਟਾਈਮ ਕੰਪਲੈਕਸ ਰਹੇਗਾ ਉਹਦਾ।
ਉਹ ਵੀ ਮੰਨ ਗਈ ਮੇਰੀ ਵਾਈਫ ਵੀ। ਫਿਰ ਸਾਡਾ ਕੋਈ ਦਾਜ ਦਹੇਜ ਵਾਲਾ ਚੱਕਰ ਨਹੀਂ ਸੀ। ਇੱਕ ਇੱਕ ਚੀਜ਼ ਅਸੀਂ ਦੋਵਾਂ ਨੇ ਰਲ ਕੇ ਬਣਾਈ, ਮਜ਼ਾ ਆਇਆ।
ਕਿਆ ਬਾਤ ਹੈ ਸਰ, ਬਹੁਤ ਸੋਹਣੀ ਗੱਲ ਹੈ। I think ਇੱਦਾਂ ਦੀ ਸੋਚ ਸਾਰਿਆਂ ਦੀ ਹੋ ਜੇ ਤਾਂ ਮੈਨੂੰ ਲੱਗਦਾ ਧੀਆਂ ਨੂੰ ਕੋਈ ਦੁੱਖ ਹੀ ਨਹੀਂ ਹੋਊਗਾ। ਇਹ ਚੀਜ਼ ਮੇਨ ਹੈ।
ਬਿਲਕੁਲ ਜੀ।
ਜੀ।
ਹੁਣ ਉਹੀ ਗੱਲ ਆ ਨਾ, ਲੋਕ ਟੀਚਰਾਂ ਵੀ ਤੇ ਕਰਦੇ ਆ ਨਾ।
ਜੀ।
ਉਹ ਸਾਡੇ ਲਾਗੋਂ ਇੱਕ ਬੰਦਾ ਵਿਚਾਰਾ ਮੋਟਰਸਾਈਕਲ ਤੇ ਲੰਘਿਆ, ਪਿੱਛੇ ਵਾਈਫ ਬੈਠੀ, ਚੂੜਾ ਉਹਨੇ ਪਾਇਆ ਹੋਇਆ ਤੇ ਉਹ ਗਲਤ ਚਲਾਈ ਜਾਂਦਾ ਸੀ, ਕਾਰ 'ਚ ਵੱਜਣ ਲੱਗਾ ਤੇ ਮੇਰੇ ਨਾਲ ਦਾ ਕਹਿੰਦਾ, ਭਰਾ ਇਹ ਸਹੁਰੇ ਦੇ ਦਿੰਦੇ ਹੁੰਦੇ ਆ, ਸਿੱਖਣਾ ਆਪ ਪੈਂਦਾ ਹੈ ਨਾ।
ਜੀ ਬਿਲਕੁਲ, ਟੀਚਰਾਂ ਵੀ ਹੁੰਦੀਆਂ ਜੀ।
ਟੀਚਰਾਂ ਵੀ ਹੁੰਦੀਆਂ ਫਿਰ, ਹਨਾ। ਸੋ ਕੀ ਲੋੜ ਹੈ, ਇੱਕ ਅਸੀਂ ਸਟੈਂਡਰਡ ਦੇ ਬੈਗਰ ਬਣ ਗਏ, ਹੈ ਤਾਂ ਬੈਗਰ ਹੀ ਹੈ ਨਾ, ਮੰਗ ਕੇ ਹੀ ਲਿਆ ਨਾ ਕਿਸੇ ਕੋਲੋਂ।
ਬਿਲਕੁਲ ਬਿਲਕੁਲ। ਸੋ ਘੁੱਗੀ ਭਾਜੀ, ਹੋਰਰ ਕਾਮੇਡੀ ਵੀ ਦਿਖਾਈ ਹੈ ਇਹਦੇ ਵਿੱਚ। ਤੁਸੀਂ ਭੂਤਾਂ ਵਿੱਚ ਬਿਲੀਵ ਕਰਦੇ ਹੋ? ਤੁਹਾਨੂੰ ਥੋੜਾ ਸੁਪਰਸਟੀਸ਼ੀਅਸ ਜਾਂ ਥੋੜਾ ਵਹਿਮ ਵੂਮ ਹੁੰਦਾ ਤੁਹਾਨੂੰ?
ਨਹੀਂ, ਮੈਂ ਨਹੀਂ ਕਰਦਾ, ਕਿਉਂਕਿ ਭੂਤ ਮੇਰੇ 'ਚ ਬਲੀਵ ਨਹੀਂ ਕਰਦੇ, ਮੈਂ ਭੂਤਾਂ 'ਚ ਨਹੀਂ ਕਰਦਾ। ਜੇ ਉਹ ਕਰਦੇ ਹੁੰਦੇ ਮੈਨੂੰ ਕਦੇ ਮਿਲਦੇ ਆ ਕੇ, ਹਨਾ। ਉਹਨਾਂ ਨੂੰ ਲੱਗਦਾ ਮੈਂ ਹੈ ਨਹੀਂ, ਮੈਨੂੰ ਲੱਗਦਾ ਉਹ ਹੈ ਨਹੀਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।